ਮੂਲ ਰੂਪ ਵਿੱਚ ਸਿੱਖ ਧਰਮ ਤਿੰਨ ਅਮਲੀ ਮੁੱਢਲੇ ਅਸੂਲਾਂ 'ਤੇ ਆਧਾਰਿਤ ਹੈ। ਪਹਿਲਾ ਨਾਮ ਜਪਣਾ, ਦੂਜਾ ਕਿਰਤ ਕਰਨਾ ਤੇ ਵੰਡ ਛਕਣਾ। ਇਸ ਤ੍ਰੈਪੱਖੀ ਮਾਰਗ ਦਾ ਭਾਵ ਹੈ ਕਿ ਇੱਕ ਸਿੱਖ ਨੇ ਪ੍ਰਭੂ ਦੇ ਨਾਮ ਦਾ ਸਿਮਰਨ ਕਰਨਾ ਹੈ, ਆਪਣੀ ਉਪਜੀਵਿਕਾ ਲਈ ਸੱਚੀ ਸੁੱਚੀ ਤੇ ਨੇਕ ਕਮਾਈ ਕਰਨੀ ਹੈ ਅਤੇ ਆਪਣੀ ਕਿਰਤ ਵਿੱਚੋਂ ਹੋਰਨਾਂ ਨਾਲ ਵੰਡ ਕੇ ਖਾਣਾ ਹੈ। ਸ੍ਰੀ ਗੁਰੂ ਅਮਰਦਾਸ ਜੀ ਨੇ ਇੱਕ ਵਾਰੀ ਬਾਬਾ ਬੁੱਢਾ ਜੀ ਨੂੰ ਆਦਰਸ਼ਕ ਸਿੱਖ ਦੇ ਜੀਵਨ ਵਿਵਹਾਰ ਸੰਬੰਧੀ ਕੁਝ ਸੰਕੇਤ ਕੀਤੇ ਸਨ। ਉਹਨਾਂ ਵਿੱਚੋਂ ਕੁਝ ਗੱਲਾਂ ਹੇਠ ਲਿਖੀਆਂ ਹਨ। ਸਿੱਖ ਲੋਕਾਂ ਦੀ ਸੇਵਾ ਕਰੇ, ਪਰ ਉਹ ਕਿਸੇ ਹੋਰ ਦੇ ਧਨ ਪਦਾਰਥ ਜਾਂ ਜਾਇਦਾਦ ਨੂੰ ਹੱਥ ਨਾ ਲਾਵੇ। ਆਪਣੇ ਗੁਆਂਢੀਆਂ ਨਾਲ ਦੁੱਖ ਸੁੱਖ ਦੀ ਸਾਂਝ ਰੱਖੇ। ਉਹ ਲੋੜ ਅਨੁਸਾਰ ਖਾਵੇ ਅਤੇ ਲੋੜ ਅਨੁਸਾਰ ਹੀ ਸਵੇਂ, ਭਾਵ ਕਿ ਸੌਣਾ ਕਰੇ। ਭਾਵ ਸੰਜਮ ਦਾ ਖਾਵੇ ਤੇ ਸੰਜਮ ਦਾ ਸੋਵੇ। ਉਹ ਰੱਬ ਦੇ ਭਾਣੇ ਵਿੱਚ ਵਿਚਰੇ ਤੇ ਕਰਤਾ ਪੁਰਖ ਦੇ ਕੰਮਾਂ ਉੱਤੇ ਕਿੰਤੂ ਨਾ ਕਰੇ। ਉਹ ਕਾਮ, ਕ੍ਰੋਧ ਤੇ ਲੋਭ ਤੋਂ ਦੂਰ ਰਹੇ। ਆਪਣੀ ਚੰਗਿਆਈ ਜਾਂ ਨੇਕੀ ਤੇ ਹੰਕਾਰ ਨਾ ਕਰੇ। ਉਹ ਨਾਮ, ਦਾਨ ਤੇ ਇਸ਼ਨਾਨ ਦੇ ਅਸੂਲ ਦ੍ਰਿੜ ਕਰੇ। ਉਹ ਆਪਣੇ ਸਤਿਗੁਰਾਂ ਦੀ ਨਿੰਦਾ ਨਾ ਸਹਾਰੇ। ਸੰਖੇਪ ਵਿੱਚ ਇਹ ਕਿ ਉਹ ਆਪਣਾ ਜੀਵਨ ਤੇ ਵਿਵਹਾਰ ਗੁਰੂ ਦੇ ਹੁਕਮ ਅਨੁਸਾਰ ਢਾਲੇ। ਸ੍ਰੀ ਗੁਰੂ ਰਾਮਦਾਸ ਜੀ ਨੇ ਇੱਕ ਸੱਚੇ ਸਿੱਖ ਲਈ ਜੋ ਨਿੱਤ ਦੀ ਕਿਰਿਆ ਮਿੱਥੀ, ਇਉਂ ਹੈ। ਸਿੱਖ ਅੰਮ੍ਰਿਤ ਵੇਲੇ ਜਾਗੇ ਤੇ ਇਸ਼ਨਾਨ ਕਰਕੇ ਹਰੀ ਨਾਮ ਦਾ ਸਿਮਰਨ ਕਰੇ। ਸੂਰਜ ਚੜ੍ਹਨ ਤੱਕ ਪਾਠ ਪੂਜਾ ਵਿੱਚ ਲੱਗਾ ਰਹੇ। ਫਿਰ ਰੋਜੀ ਕਮਾਉਣ ਲਈ ਘਰੋਂ ਨਿਕਲੇ ਤੇ ਨੇਕ ਸਾਧਨਾਂ ਰਾਹੀਂ ਕਮਾਈ ਕਰੇ। ਉਸ ਦਾ ਕੰਮ ਧੰਦਾ ਐਸਾ ਹੋਣਾ ਚਾਹੀਦਾ ਹੈ ਕਿ ਉਹ ਨਾਜਾਇਜ਼ ਤੇ ਗਲਤ ਤਰੀਕਿਆਂ ਤੋਂ ਬਚਿਆ ਰਹੇ। ਸਿੱਖ ਆਪਣਾ ਨਿੱਤ ਦਾ ਕੰਮਕਾਰ ਕਰਦਿਆਂ ਤੇ ਤੁਰਦਿਆਂ ਫਿਰਦਿਆਂ ਨਾਮ ਜਪਦਾ ਰਹੇ ਤੇ ਗੁਰਬਾਣੀ ਪੜ੍ਹਦਾ ਰਹੇ। ਦਿਨ ਦੇ ਕੰਮ ਕਾਜ ਤੋਂ ਵਿਹਲਿਆ ਹੋ ਕੇ ਉਹ ਸ਼ਾਮੀਂ ਪਾਠ ਕਰੇ ਤੇ ਸੌਣ ਤੋਂ ਪਹਿਲਾਂ ਫਿਰ ਅਰਦਾਸ ਕਰੇ। ਜੋ ਆਪ ਨਾਮ ਜਪਦੇ ਹਨ ਤੇ ਹੋਰਨਾਂ ਨੂੰ ਨਾਮ ਜਪਣ ਲਈ ਪ੍ਰੇਰਦੇ ਹਨ, ਸਤਿਗੁਰੂ ਜੀ ਉਹਨਾਂ ਦੇ ਚਰਨਾਂ ਦੀ ਧੂੜ ਮੰਗਦੇ ਹਨ। ਇਹ ਜੀਵਨ ਆਦਰਸ਼ ਗ੍ਰਸਥੀਆਂ ਲਈ ਹੈ। ਸਿੱਖੀ ਤਾਂ ਹੈ ਹੀ ਮਾਇਆ ਵਿੱਚ ਉਦਾਸ ਜਾਂ ਗ੍ਰਸਤ ਵਿੱਚ ਉਪਰਾਮ ਰਹਿਣ ਦਾ ਜੀਵਨ। ਇੱਕ ਸਿਦਕੀ ਸਿੱਖ ਦਾ ਸਬਰ ਸੰਤੋਖ ਗ੍ਰਸਤੀ ਜੀਵਨ ਦੂਜਿਆਂ ਲਈ ਇੱਕ ਮਿਸਾਲ ਬਣਨਾ ਚਾਹੀਦਾ ਹੈ। ਸਤਿਗੁਰੂ ਦੀ ਕਿਰਪਾ ਨਾਲ ਉਹ ਸੱਚਾ ਸੁੱਚਾ ਤੇ ਨਿਰਮਲ ਜੀਵਨ ਬਤੀਤ ਕਰਦਾ ਹੈ। ਇੱਕ ਸਿੱਖ ਲਈ ਆਪਣੇ ਨਿੱਤ ਦੇ ਕੰਮਾਂ ਦਾ ਰੋਜ਼ ਨਾਮ ਦਾ ਰੱਖਣਾ ਬੜਾ ਹੀ ਲਾਹੇਵੰਦ ਹੈ। ਅਜਿਹਾ ਯਤਨ ਕਰਨ ਨਾਲ ਸਿੱਖ ਮਾੜੇ ਕਰਮ ਕਰਨ ਤੋਂ ਬਚ ਸਕਦਾ ਹੈ।
ਜਦੋਂ ਵੀ ਹੋ ਸਕੇ ਸਿੱਖ ਸਾਧ ਸੰਗਤ ਜੁੜੇ ਤੇ ਕਥਾ ਕੀਰਤਨ ਸੁਣੇ। ਇਹ ਸਾਰੇ ਸਾਧਨ ਵਰਤਣੇ ਜ਼ਰੂਰੀ ਹਨ, ਕਿਉਂਕਿ ਮਨੁੱਖੀ ਮਨ ਉੱਪਰ ਜਨਮ ਜਨਮ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ। ਜਿਵੇਂ ਕਿ ਗੁਰੂ ਅਮਰਦਾਸ ਜੀ ਕਥਨ ਕਰਦੇ ਹਨ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੂ ਖਨਲੀ ਧੋਤੀ ਉਜਲੀ ਨਾ ਹੋਈ ਜੇ ਸੋ ਧੋਵਣ ਪਾਉ। ਇਸ ਲਈ ਮਨ ਦੀ ਸਫਾਈ ਦਾ ਸਾਧਨ ਵੀ ਬੜਾ ਲੰਮਾ ਤੇ ਅਤੀ ਬਿਖਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।